ਆਪਾਂ ਜਰਾ ਆਈਏ ਮਿੰਟੂ ਜੀ ਪੰਜਾਬ ਵੱਲ ਜੀ। ਇੱਧਰਲੇ ਪਾਸਿਓਂ ਕੱਲ ਮਾਨ ਸਾਹਿਬ ਬਠਿੰਡੇ ਆਏ ਜੀ, ਮੈਨੂੰ ਲੱਗਦਾ ਉਹਨਾਂ ਨੂੰ ਚੇਤੇ ਆ ਗਿਆ ਹੋਣਾ ਜਾ ਕੇ ਬਠਿੰਡੇ ਆ ਕੇ ਕਹਿੰਦੇ ਕਿ ਬਾਈ ਜਿਹੜੇ ਭਾਜਪਾ ਦੇ ਕੈਂਡੀਡੇਟ ਆ ਮਲੂਕਾ ਸਾਹਿਬ ਦੇ ਨੂੰ ਵੀ ਇਹ ਤਾਂ ਇਹਨਾਂ ਨੇ ਤਾਂ ਇੱਥੇ ਅਸਤੀਫਾ ਦਿੱਤਾ ਸੀਗਾ, VRS ਲਈ ਸੀਗੀ। ਕਹਿੰਦੇ ਕਿ ਬਾਈ ਉਹ ਤੋਂ ਬਾਅਦ ਨਾਲ ਦੀ ਨਾਲ ਹੀ ਉਹਨਾਂ ਦਾ ਜਾ ਕੇ ਚੱਕਰ ਪੈ ਗਿਆ ਮਿੰਟੂ ਜੀ। ਕਹਿੰਦੇ ਕਿ ਬਾਈ ਦੱਸੋ ਬਾਈ ਆਓ ਨੌਕਰੀ ਦੇ ਉੱਤੇ, ਕਹਿੰਦੇ ਕਿ ਬਾਈ ਤੁਹਾਡਾ ਤਾਂ ਅਸਤੀਫਾ ਹੀ ਨਹੀਂ ਮਨਜ਼ੂਰ ਹੋਇਆ, ਭਾਵ ਕਿ VRS ਹੀ ਨਹੀਂ ਲਈ। ਕਹਿੰਦੇ ਕਿ
ਨਹੀਂ, ਉਹ ਤੇ ਸਗੋਂ ਉਹਨਾਂ ਨੇ ਕਹਿ ਲਓ ਕਿ ਬੜਾ ਮਾਣ ਜਤਾਇਆ ਇਹਨਾਂ ਤੇ, ਮਾਨ ਸਾਹਿਬ ਨੇ। ਇਹਨਾਂ ਨੂੰ ਤੇ ਸ਼ੁਕਰਾਨਾ ਕਰਨਾ ਚਾਹੀਦਾ ਮਲੂਕਾ ਫੈਮਿਲੀ ਨੂੰ। ਉਹ ਕਹਿੰਦੇ ਬਈ ਕਮਾਲ ਦੀ ਗੱਲ ਹੈ, ਇੱਥੇ ਬੰਦਿਆਂ ਦੀ ਥੋੜ੍ਹ ਆ, ਅਫਸਰਾਂ ਦੀ ਥੋੜ੍ਹ ਆ, 232 ਚਾਹੀਦੇ, 192 ਆਪਾਂ ਹੈਗੇ ਆ, ਤੇ ਤੁਸੀਂ ਸੰਭਾਲੋ ਕੁਰਸੀ ਆ ਕੇ।
ਅੱਛਾ ਜੀ,
ਦੇਖੋ ਯਾਰ, ਕਿਸੇ ਨੂੰ IAS ਦੀ ਕੁਰਸੀ ਮਿਲ ਰਹੀ ਹੈ, ਤੁਸੀਂ ਅਜੇ ਮਾਨ ਸਾਹਿਬ ਨੂੰ ਅਜੇ ਦੱਸੋ, ਮਾਨ ਸਾਹਿਬ ਦਾ ਕਮਾਲ ਆ ਕਿ ਹੋਰ ਕੀ ਕਰਨ, ਮਾਨ ਸਾਹਿਬ IAS ਦੀ ਕੁਰਸੀ ਦੇ ਰਹੇ ਨੇ।
ਗੱਲ ਤਾਂ ਠੀਕ ਆ ਤੁਹਾਡੀ ਵੀ ਇੱਥੇ ਦੇਖੋ ਤੁਸੀਂ ਖਪੀ ਜਾਂਦੇ ਹੋ ਕਿਸਾਨ ਮੂਹਰੇ ਆ।
ਆ ਵੀ ਇੱਥੇ ਕਿਸਾਨ ਮਗਰ ਮਗਰ ਉੱਥੇ ਤੁਹਾਡੇ ਕੋਲ ਆ ਕੇ ਯੂਨੀਅਨ ਵਾਲੇ ਟਾਈਮ ਲੈਣ ਕਰਨਗੇ।
ਹਾਂ, ਇੱਥੇ ਕਿਸਾਨ ਕਰੀ ਜਾਂਦੇ ਤੁਹਾਡਾ ਨੁਕਸਾਨ, ਤੇ ਉੱਥੇ ਆ ਜਾਓ ਬਾਈ
ਹਾਂ ਜੀ, ਉੱਥੇ ਤੁਹਾਨੂੰ ਬੈਨੀਫਿਟ ਮਿਲੇਗਾ, ਨਾਲ ਮਿਲੇਗੀ ਭਾਨ।
ਜੀ।
ਤਾਂ ਗੱਲ ਇਹ ਆ ਕਿ ਬਾਈ ਦੇਖੋ, ਹੁਣ ਉਹਨਾਂ ਨੇ ਸੱਪ ਕੱਢ ਮਾਰਿਆ, ਤਾਂ ਜਿਹੜੀ ਉਹ ਹੈਗੀ ਆ ਕਹਿ ਲਓ ਕਿ All India Service Rule Book, ਉਹ ਫੋਲੀ ਇਹਨਾਂ ਦੇ ਅਫਸਰਾਂ ਨੇ। ਮਾਨ ਸਾਹਿਬ ਨੇ ਕਿਹਾ ਹੋਣਾ ਕਿ ਐਨਕਾਂ ਮੋਟੇ ਸ਼ੀਸ਼ੇ ਵਾਲੀਆਂ ਲਾ ਲਓ, ਮੈਨੂੰ ਨਹੀਂ ਪਤਾ, ਕੋਈ ਨਾ ਕੋਈ ਕੁੰਡੀ ਕੱਢ ਦਿਓ, ਨਹੀਂ ਤੇ ਫਿਰ ਮੇਰਾ ਯੂ ਟਰਨ ਵਾਲਾ ਜਿਹੜਾ ਜੁਮਲਾ ਫਿਰ ਮਸ਼ਹੂਰ ਹੋ ਜਾਣਾ, ਉੱਧਰੋਂ ਲੋਕਾਂ 'ਚ ਜਾਣਾ। ਉਹ ਵੈਸੇ ਗਰਮੀ ਦੀ ਮੱਤ ਮਾਰੀ ਹੋਈ ਆ, ਭਗਵੰਤ ਮਾਨ ਤੇ ਬੋਤਲਾਂ ਨਾਲ ਪਾਣੀ ਸਿਰ 'ਚ ਪਾ ਰਿਹਾ। ਉਹ ਕੱਲ ਫੋਟੋ ਵੀ ਇੱਕ ਫੋਟੋਗ੍ਰਾਫਰ ਨੇ ਖਿੱਚੀ ਆ ਤੇ ਉਹ ਅੱਜ ਅਖਬਾਰ 'ਚ ਲੱਗੀ ਆ, ਇੰਨੀ ਗਰਮੀ ਆ। ਇਹ ਮਜ਼ਾਕ ਕਰਦੇ ਸਨ ਮਹਾਰਾਜ ਸੁਖਬੀਰ ਬਾਦਲ ਨੂੰ ਕਿ ਛਤਰੀ ਲਵਾਈ ਫਿਰਦਾ, ਤੇ ਮੈਂ ਕਿਹਾ ਹੁਣ ਪੱਗ ਦੇ ਵਿੱਚ ਦੀ ਪਾਣੀ ਜਾਂਦਾ ਸਿਰ ਨੂੰ ਕਿ ਨਹੀਂ, ਹੈੱਡ ਗਰਮ ਹੋ ਗਿਆ, ਜਿਵੇਂ ਇੰਜਨ ਦਾ ਹੈੱਡ ਨਹੀਂ ਗਰਮ ਹੋ ਜਾਂਦਾ। ਤੇ ਪੁਰਾਣੇ ਸਮੇਂ 'ਚ ਪੀਟਰ ਹੁੰਦੇ ਸੀ, ਇੰਜਨ ਹੁੰਦੇ ਸੀ, ਇੱਕ ਵੀਲ ਵਾਲਾ ਹੁੰਦਾ ਸੀਗਾ ਇੰਜਣ, ਉਹ ਇੱਕ ਤੇ ਅੱਗ ਲੱਗਣੇ ਖੂਹ ਬੜੇ ਡੂੰਘੇ ਹੁੰਦੇ ਸੀ, ਉਹ ਚੱਲਣਾ ਤੇ ਸਾਨੂੰ ਬਾਲਟੀ ਲੈ ਕੇ ਪਾਣੀ ਦੀ, ਜਵਾਕ ਹੁੰਦੇ ਸੀ ਕੋਲ ਖਿਲਾਰਨਾ ਕਿ ਜਿਹੜਾ ਜਦੋਂ ਧੂੰਆਂ ਜਿਹਾ ਨਿਕਲੇ ਨਾ, ਦੋ ਤਿੰਨ ਉੱਤੇ ਉੱਤੇ ਮਾਰੋ ਲੀਟਰ ਪਾਣੀ ਦੇ।
ਜੀ ਜੀ, ਸਮਝ ਗਿਆ ਮੈਂ ਜੀ।
ਸਾਨੂੰ ਇਹਦਾ ਹੈਗਾ ਜੀ ਹੈੱਡ ਗਰਮ ਹੁੰਦਾ, ਉਤਲਾ ਜਿਹੜਾ ਟਾਪਾ ਜਿਹਾ ਹੁੰਦਾ ਹੈ।
ਜੀ ਜੀ ਜੀ
ਤਾਂ ਗੱਲ ਇਹ ਆ ਕਿ ਬਈ ਹੁਣ ਇਹਨਾਂ ਨੇ ਉਹ ਕੁੰਡੀ ਜਿਹੜੀ ਉਹ ਲੱਭ ਲਈ, ਉਹ ਕੁੰਡੀ ਹੈਗੀ ਆ, ਅਸੀਂ ਵੀ ਉਹ ਲੱਭੀ ਆ ਕਿ ਵਾਕਿਆ ਉਹ ਲੈਟਰ ਦੇ ਵਿੱਚ ਜੋ ਲਿਖਿਆ ਇਸ ਤਰ੍ਹਾਂ ਹੀ ਆ ਕਿ ਬਈ ਕਿਤੇ ਆਪਣੇ ਕੋਲੋਂ ਹੀ ਨਾ ਚੇਪਤੀ ਹੋਵੇ। ਤਾਂ ਬਿਲਕੁਲ ਜਿਹੜਾ ਇਹਨਾਂ ਨੇ ਹਵਾਲਾ ਦਿੱਤਾ ਜੋ ਉਹ ਹੈਗੀ ਆ All India Service Rule Book, ਤਾਂ ਉਹਦੇ ਵਿੱਚ ਕਹਿ ਲਓ ਕਿ 16 ਉਪਬੰਧ 2 ਏ, ਉਹਦੇ ਵਿੱਚ ਇਹ ਪ੍ਰੋਵੀਜ਼ਨ ਹੈਗੀ ਆ ਕਿ ਜੋ ਸੰਬੰਧਿਤ ਰਾਜ ਹੈ ਤੁਸੀਂ ਉਹਨਾਂ ਨੂੰ 3 ਮਹੀਨੇ ਪਹਿਲਾਂ ਨੋਟਿਸ ਦੇਣਾ, ਇਹ ਜ਼ਰੂਰੀ ਆ।
ਜੀ ਜੀ ਜੀ।
ਆ ਹੈਗੀ ਆ, ਤੁਸੀਂ ਪੜ੍ਹਨੀ ਆ ਤਾਂ ਪੜ੍ਹ ਲਓ, ਪੜ੍ਹ ਸਕਦੇ ਹੋ।
ਜੀ ਜੀ
ਠੀਕ ਹੈ ਜੀ। ਆ ਸਾਰਾ ਕੁਝ ਉਹ ਡਿਫਾਈਨ ਕੀਤਾ ਹੋਇਆ ਉਹਦੇ ਵਿੱਚ, ਤਾਂ ਕੋਈ ਸ਼ੱਕ ਨਹੀਂ, ਕੋਈ ਇਹਦੇ 'ਚ ਦੋ ਰਾਏ ਨਹੀਂ ਹੈ ਕਿ ਕਸੂਤਾ ਹੀ ਆ ਪਿਆ। ਇਹਦੇ ਵਿੱਚ ਸਾਫ਼ ਪਰਿਭਾਸ਼ਿਤ ਕੀਤਾ ਗਿਆ ਕਿ ਸੰਬੰਧਿਤ ਰਾਜ ਨੂੰ 3 ਮਹੀਨੇ ਪਹਿਲਾਂ ਸੂਚਿਤ ਕਰੋ। ਇਹਨਾਂ ਨੇ ਹਾਲਾਂਕਿ ਚਲੋ ਕਰ ਸਕਦੇ ਸੀਗੇ, ਇਹਨਾਂ ਨੇ ਨਾਮਨਜ਼ੂਰ ਕਰ ਦਿੱਤੀ ਕਿ ਤੁਸੀਂ ਕਾਰਨ ਵੀ ਕੁਝ ਹੋਰ ਦੱਸ ਰਹੇ ਹੋ, ਤੁਸੀਂ ਤੇ ਕਹਿ ਰਹੇ ਹੋ ਕਿ ਬਿਰਧ ਮਾਪਿਆਂ ਦੀ ਦੇਖਭਾਲ ਕਰਨੀ ਹੈ, ਤੇ ਤੁਸੀਂ ਤੇ ਅੱਜ ਕੱਲ੍ਹ ਝੰਡਾ ਚੁੱਕੀ ਫਿਰਦੇ ਹੋ, ਝੰਡਾ ਚਾਈ ਫਿਰਦੇ ਹੋ। ਤਾਂ ਮੈਨੂੰ ਲੱਗਦਾ ਕਿ parampal kaur ਵਾਸਤੇ, ਬੀਬੀ ਜੀ ਵਾਸਤੇ ਦੂਹਰੀ ਸਮੱਸਿਆ ਖੜੀ ਹੋ ਗਈ ਹੈ ਕਿ ਇੱਕ ਪਾਸੇ ਤੇ ਜੋ ਸਾਰੀ ਜ਼ਿੰਦਗੀ ਦੀ ਕਮਾਈ ਉਹ ਵੀ ਦਾਅ ਤੇ ਲੱਗ ਗਈ ਹੈ, ਨਾ ਖੁਦਾ ਮਿਲਾ ਨਾ ਵਿਸਾਲੇ ਸਨਮ, ਇੱਧਰ ਜਿੱਤਣ ਦੀ ਉਮੀਦ ਕਿੱਥੇ ਜੇ।
ਜੀ ਸਹੀ ਗੱਲ ਆ, ਪਹਿਲਾਂ ਕੁਝ ਗੱਲਾਂ ਹੋਰ ਸੀ, ਹੁਣ ਮੈਦਾਨ 'ਚ ਆ ਕੇ ਗੱਲਾਂ ਕੁਝ ਹੋਰ ਹੋ ਗਈਆਂ ਨਾ, ਬਦਲ ਗਿਆ ਮਾਹੌਲ।
ਉਧਰੋਂ ਜਿਹੜੇ ਬੀਬੀ ਜੀ ਦੇ ਸਹੁਰਾ ਸਾਹਿਬ ਆ ਉਹ ਚੁੱਪ ਚੁੱਪ, ਤੁਹਾਨੂੰ ਪਤਾ ਹੀ ਆ, ਇੱਕ ਚੁੱਪ ਤੇ 100 ਸੁੱਖ ਵਾਲਾ ਹਿਸਾਬ ਕਿਤਾਬ ਬਣਿਆ ਪਿਆ, ਉਹਨਾਂ ਦੇ ਚੰਗੇ ਸੁੱਖ ਬਣੇ ਆ। ਤੋ ਕੁੱਲ ਮਿਲਾ ਕੇ ਕਹਿ ਲਓ ਕਿ ਇਹਨਾਂ ਨੇ ਇਹ ਇੱਕ ਤਰ੍ਹਾਂ ਨਾਲ ਪਰਿਸਥਿਤੀ ਪੈਦਾ ਕਰ ਦਿੱਤੀ ਆ ਕਿ ਉਮੀਦਵਾਰੀ ਵੀ ਹੁਣ ਤੇ ਭਾਜਪਾ ਨੂੰ ਤਾਂ ਉਮੀਦਵਾਰ ਨਹੀਂ ਲੱਭਣਾ, ਮਸੀਂ ਤੇ ਉਹਨਾਂ ਨੇ ਉਮੀਦਵਾਰ ਲੱਭਿਆ, ਪਤਾ ਨਹੀਂ ਕਿੰਨੀਆਂ ਵਿਚਾਰਿਆਂ ਨੇ ਤਿਕੜਮਾਂ ਲਾਈਆਂ, ਕਿੰਨੀਆਂ ਪਹੁੰਚਾਂ ਕੀਤੀਆਂ ਨਾ ਤੇਰੇ ਤੱਕ ਪਹੁੰਚਣ ਲਈ, ਪਤਾ ਨਹੀਂ ਕਿੱਦਾਂ ਆਏ ਆ, ਤਾਂ ਪਤਾ ਨਹੀਂ ਮਤਲਬ ਕਿ ਕਿਸ ਤਰ੍ਹਾਂ ਉਹਨਾਂ ਨੇ ਉਮੀਦਵਾਰ ਲੱਭਿਆ ਸੀਗਾ। ਹਾਲੇ ਵੀ 3-4 ਉਮੀਦਵਾਰ ਤੇ ਉਹਨਾਂ ਨੂੰ ਲੱਭ ਹੀ ਨਹੀਂ ਰਹੇ, ਤੇ ਜੇ ਲੱਭਿਆ ਉਮੀਦਵਾਰ ਵੀ ਫੇਰ ਗਵਾਚ ਗਿਆ, ਤੇ ਇਹ ਤੇ ਮੇਰੇ ਖਿਆਲ ਦੇ ਨਾਲ ਬੜੀ ਕਹਿ ਲਓ ਕਿ ਹੇਠੀ ਹੋ ਜਾਣੀ ਹੈ, ਜੱਗੋਂ ਤੇਰਵੀਂ ਹੋ ਜਾਣੀ ਆ।
ਜੀ ਜੀ ਜੀ, ਕੰਮ ਖਰਾਬ ਹੋ ਜਾਊਗਾ ਜੀ। ਇਧਰਲੇ ਪਾਸੇ ਫੇਮਸ ਸਟੂਡੀਓ ਜੀ, ਧੰਨਵਾਦ ਸੀ ਕੰਟਰੀਬਿਊਟ ਕੀਤਾ। ਫਤਿਹਗੜ੍ਹ ਸਾਹਿਬ ਸੀਟ ਦੇ ਉੱਤੇ ਆਪਾਂ ਕਰ ਲਾਂਗੇ ਗੱਲ ਕਿਸੇ ਦਿਨ, ਕੋਈ ਗੱਲ ਨਹੀਂ ਹੈ ਬਾਈ, ਥੋੜ੍ਹਾ ਜਿਹਾ ਹਾਲੇ ਸਬਰ ਰੱਖੋ, ਆਪਾਂ ਗੱਲਬਾਤ ਕਰ ਲਾਂਗੇ ਕਿਸੇ ਨਾ ਕਿਸੇ ਦਿਨ 'ਚ। ਤੇ ਇਹਦੇ ਨਾਲ ਵੈਸੇ ਆਪਾਂ ਗੱਲਬਾਤ ਕੀਤੀ ਵੀ ਸੀਗੀ, ਤਾਂ ਫਤਿਹਗੜ੍ਹ ਸਾਹਿਬ ਸੀਟ ਨੂੰ ਲੈ ਕੇ ਇੱਕ ਇੰਟਰਵਿਊ ਕੀਤੀ ਸੀ ਲਾਸਟ ਵੀਕ, ਤੁਸੀਂ ਉਹ ਸੁਣ ਲਿਓ, ਥੋੜ੍ਹਾ ਜਿਹਾ ਤੁਹਾਨੂੰ ਸਾਫ਼ ਹੋ ਜਾਏਗਾ। ਤਾਂ ਇਹਦੇ ਨਾਲ ਹੀ ਬਈ ਆਪਾਂ ਅੱਗੇ ਵੱਲ ਨੂੰ ਚੱਲ ਗਏ ਜਰਾ, ਮੈਂ ਕੁਝ ਕੁ ਕਮੈਂਟ ਦੇਖਦਾ ਪਿਆ ਜੀ। ਚੰਨੀ ਸਾਹਿਬ, ਅੱਛਾ ਕੋਈ ਗੱਲ ਨਹੀਂ, ਚਲੋ ਚੰਨੀ ਸਾਹਿਬ ਜੇ ਬਣੀ ਹੈ ਵੇਵ ਉਹਨਾਂ ਦੀ ਤਾਂ ਵਧੀਆ ਗੱਲ ਹੈ ਜੀ। ਤਾਂ ਇੱਧਰੋਂ ਸੂਰਜ ਭਾਨਾ ਇਹ ਕਹਿੰਦੇ ਪਏ ਜੀ ਤਲਵੰਡੀ ਸਾਬੋ ਤੋਂ ਵੀ ਰਵੀ ਪ੍ਰੀਤ ਵੀ ਭਾਜਪਾ ਛੱਡ ਗਿਆ ਜੀ, ਕਹਿੰਦੇ ਕਿ ਬਾਈ ਮੇਰੇ ਖਿਆਲ ਨਾਲ ਸ਼ਾਇਦ ਅਕਾਲੀ ਦਲ ਚਲੇ ਗਏ।
ਹਾਂਜੀ, ਤੇ ਉਹ ਤੇ ਕਹਿ ਲਓ ਕਿ ਇਹਨਾਂ ਦੇ ਹੀ ਭਰਾ ਸੀਗੇ, ਜਿਵੇਂ ਬੀਬਾ ਜੀ ਅੱਜ ਕਹਿ ਰਹੇ ਸੀ ਕਿ ਮੇਰਾ ਭਰਾ ਆ ਗਿਆ ਵਾਪਸ, ਤੇ ਉਹ ਤੇ ਇੱਥੋਂ ਹੀ ਛੱਡ ਕੇ ਗਏ ਸੀ। ਇਹੀ ਕੰਮ ਚੱਲੀ ਜਾਂਦਾ ਹੈ, ਕੋਈ ਇੱਧਰੋਂ ਛੱਡ ਕੇ ਚਲਾ ਜਾਂਦਾ, ਕੋਈ ਉੱਧਰੋਂ ਛੱਡ ਕੇ ਚਲਾ ਜਾਂਦਾ। ਦੇਖੋ, ਮੈਨੂੰ ਇੱਕ ਬਹੁਤ ਸਿਆਣੇ ਬੰਦੇ ਨੇ ਦੱਸਿਆ, ਕਹਿੰਦਾ ਕਿ ਆਕਸਫੋਰਡ ਦੇ ਮੁਤਾਬਕ, ਮੈਂ ਨਹੀਂ ਪੜ੍ਹਿਆ, ਨਾ ਹੀ ਮੈਂ ਆਕਸਫੋਰਡ ਦੇ ਵਿੱਚ ਕਦੇ ਗਿਆ
ਜੀ,
ਉਹਨੇ ਹਵਾਲਾ ਦੇ ਕੇ ਕਿਹਾ, ਕਹਿੰਦਾ ਕਿ ਉਹਦੀ ਜਿਹੜੀ ਪਰਿਭਾਸ਼ਾ ਨਾ ਦਲ ਬਦਲੀ ਨੂੰ ਲੈ ਕੇ ਉਹ ਚਾਰ ਕਿਸਮ ਦੀ ਹੈ, ਚਾਰ ਕਿਸਮ ਦੀ ਹੈ। ਤਾਂ ਉਹਦੇ ਵਿੱਚ ਇੱਕ ਕਿਸਮ ਆਉਂਦੀ ਹੈ ਕਿ ਆਪਦੀ ਕਿਸਮਤ ਚਮਕਾਉਣੀ ਹੈ, ਬਸ ਕਿਸਮ ਦੇ ਵਿੱਚ ਇੱਕ ਕਿਸਮਤ, ਮਤਲਬ ਕਿ ਆਪ ਆਪਣਾ ਮਫਾਦ ਦੇਖਣਾ ਤੇ ਸਭ ਤੋਂ ਕਹਿ ਲਓ ਕਿ ਜਿਹੜੀ ਦਲ ਬਦਲੀ ਦੀ ਵਧੀਆ ਪਰਿਭਾਸ਼ਾ ਇਹੋ ਦਿੱਤੀ ਗਈ ਆ ਕਿ ਕੋਈ ਬੰਦੇ ਜਿਹੜੇ ਆਈਡੀਓਲੋਜੀਕਲੀ ਬੜੇ ਸਾਊਂਡ ਨੇ, ਪਰਨਾਏ ਨੇ, ਉਹਨਾਂ ਦੀ ਆਵਾਜ਼ ਘੁੱਟਦੀ ਆ, ਕਿਸੇ ਪਾਰਟੀ 'ਚ ਦਮ ਘੁੱਟਦਾ, ਉਹ ਆਜ਼ਾਦ ਹੋ ਜਾਂਦੇ ਨੇ ਜਾਂ ਕਿਸੇ ਹੋਰ ਦਲ 'ਚ ਜਿਹੜਾ ਕਿ ਵਿਚਾਰਕ ਤੌਰ 'ਤੇ ਉਹਨਾਂ ਦਾ ਕਦਰਦਾਨ ਹੈ ਕਿਤੇ ਉਹ ਹੁੰਦਾ।
ਜੀ।
ਤੇ ਬਾਕੀ ਉਹ ਤਿੰਨਾਂ ਦੇ ਵਿੱਚੋਂ ਜਿਹੜੀ ਇੱਕ ਬਚਦੀ ਹੈ ਨਾ, ਉਹ ਇੱਥੇ ਪੰਜਾਬ 'ਚ ਚੱਲਦੀ ਪਈ ਆ ਕਿ ਬਈ ਉਹ ਕਿਸਮ ਉਹ ਹੈ ਕਿ ਆਪਣੀ ਕਿਸਮਤ ਦੇਖਣੀ ਹੈ।
ਆਪਣਾ ਕੰਮ ਬਣਤਾ, ਭਾੜ ਮੇ ਜਾਏ ਜਨਤਾ।
ਜੀ।
ਠੀਕ ਹੈ ਜੀ, ਇਹਨਾਂ ਦਲ ਬਦਲੀਆਂ ਤੇ ਜਿੰਨਾ ਮਰਜ਼ੀ ਮੱਥਾ ਮਾਰ ਲਓ, ਇਹ ਉਹੀ ਲੋਕ ਆ। ਇਹ ਇਧਰੋਂ ਖੱਗੇ ਉਧਰ ਲੱਗੇ, ਉਧਰੋਂ ਖੱਗੇ ਇੱਧਰ ਲੱਗੇ, ਕੋਈ ਇਹਨਾਂ ਤੇ ਗੱਲ ਕਰਨ ਦਾ ਫਾਇਦਾ ਹੀ ਨਹੀਂ ਜਾਏਗਾ। ਇਹਨਾਂ ਨੂੰ ਤੇ ਮਜ਼ਾ ਆਉਂਦਾ ਸਗੋਂ।
ਜੀ।
ਇਹ ਤੇ ਸਾਡੀਆਂ ਰੀਲਾਂ ਕੱਟ ਕੱਟ ਕੇ ਸੁਣਦੇ ਨੇ ਕਿ ਸਾਨੂੰ ਤੇ ਯਾਰ ਫਲਾਣੇ ਬੰਦੇ ਨੇ ਪ੍ਰੋਗਰਾਮ ਦੇ ਵਿੱਚ, ਕੌਣ ਜਾਣਦਾ ਰਵੀਪ੍ਰੀਤ ਕੌਣ ਆ? ਮੈਂ ਜ਼ਾਤੀ ਤੌਰ ਤੇ ਕਿਸੇ ਦੇ ਮੁਖਾਲਫ ਨਹੀਂ ਹਾਂ।
ਜੀ ਹਾਂ, ਰੀਚ ਉਹਨਾਂ ਦੀ ਕਿੰਨੀ ਕੁ ਲੋਕਾਂ ਤੱਕ?
ਤੁਸੀਂ ਮੈਨੂੰ ਦੱਸੋ ਰਵੀਪ੍ਰੀਤ ਕੌਣ ਹੈ? ਕੀ ਇੱਧਰ ਲੰਬੀ ਚ ਕੌਣ ਜਾਣਦਾ, ਗਿੱਦੜਬਾਹੇ ਚ ਕੌਣ ਜਾਣਦਾ? ਉੱਥੇ ਕਿਤੇ ਹੋਣਾ ਕੋਈ 5-10 ਪਿੰਡਾਂ 'ਚ। ਤਾਂ ਅੱਜ ਖਬਰ ਲੱਗੀ ਆ, ਖਬਰ ਪਹੁੰਚਦੀ ਪਹੁੰਚਦੀ ਅੱਜ mintu gurusaria ਦੱਸੇਗਾ ਜੀ, ਆ ਵੇਖੋ ਬੋਲਦਾ ਪਿਆ ਯਾਰ। ਤਾਂ ਸਾਰੇ ਹੈ ਇਹਨਾਂ ਚੋਂ ਹੀ ਗਏ।
ਚਲੋ
ਮੈਂ ਤਾਂ ਹੀ ਦੱਸ ਰਿਹਾ ਨਾ, ਆਪੋ ਆਪਣੇ ਮੁਫਾਦਾਂ ਵਾਸਤੇ ਦਲ ਬਦਲੀ ਜਿਹੜੀ ਆ ਉਹ ਜ਼ਿਆਦਾਤਰ ਹਾਵੀ ਹੈ ਉਰੇ।
ਜੀ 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 ਇਧਰਲੇ ਪਾਸੇ ਤੋਂ ਰਕੇਸ਼ ਜੀ ਹੈ, ਕਹਿੰਦੇ ਸੀ ਕਿ ਭਗਵੰਤ ਮਾਨ ਦੀ ਅਪੋਲੋ ਦੇ ਵਿੱਚੋਂ ਦਵਾਈ ਚੱਲਦੀ ਪਈ ਹੈ ਜੀ ਰੈਗੂਲਰ, ਤਾਂ ਉਹ ਗਰਮੈਸ਼ ਕਰਦੀ ਹੈ ਬਾਈ। ਚਲੋ ਕੋਈ ਗੱਲ ਨਹੀਂ, ਸਿਹਤਯਾਬ ਹੋਣਾ ਚਾਹੀਦਾ।
ਨਹੀਂ ਜੀ, ਅਸੀਂ ਨਹੀਂ ਦੇਖੋ, ਅਸੀਂ ਕਿਸੇ ਦੇ, ਦੇਖੋ ਬਿਮਾਰੀ ਹੈ ਜਾਂ ਕੋਈ ਮੰਨ ਲਓ ਦਵਾਈ ਦੱਪਾ ਚੱਲਦਾ, ਅਸੀਂ ਕੌਣ ਹੁੰਨੇ ਆ ਕੋਈ ਟਿੱਪਣੀ ਕਰਨ ਲਈ?
ਜੀ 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 ਜੀ।
ਇਦਾਂ ਦੀਆਂ ਗੱਲਾਂ ਨਹੀਂ।
ਤਾਂ ਇਹਦੇ ਨਾਲ ਹੀ ਮਿੰਟੂ ਜੀ ਆਪਾਂ ਜਰਾ ਆਈਏ ਜੀ, ਤਾਂ ਉੱਪਰਲੇ ਪਾਸੇ ਤੋਂ ਇੱਕ ਵੀਰ ਨੇ ਕੰਟਰੀਬਿਊਟ ਕੀਤਾ ਸੀ, ਗੁਰਵਿੰਦਰ ਤੂਰ ਜੀ, ਧੰਨਵਾਦ ਤੁਹਾਡਾ ਕੰਟਰੀਬਿਊਟ ਕੀਤਾ ਜੀ। ਲੁਧਿਆਣੇ ਤੋਂ ਕਹਿੰਦੇ ਕਿ ਬਾਈ ਇਹ ਕਹਿੰਦੇ ਪਏ ਜੀ ਕਨ੍ਹਈਆ ਕੁਮਾਰ ਅਜੇ ਕਾਂਗਰਸ ਲਈ ਫੇਰ ਗੇਮ ਬਣ ਜੂ ਜੀ, ਕਹਿੰਦੇ ਕਿ ਬਾਈ ਲੁਧਿਆਣੇ ਤੋਂ ਆ ਸਕਦੇ ਮਿੰਟੂ ਜੀ? ਮੈਨੂੰ ਤਾਂ ਨਹੀਂ ਲੱਗਦਾ ਕਿ ਹੁਣ
ਨਹੀਂ, ਕਨਈਆ ਕੁਮਾਰ ਕਿਹੜਾ?
ਇਹ ਕਨ੍ਹਈਆ ਕੁਮਾਰ ਦੀ ਗੱਲ ਕਰਦੇ ਪਏ ਕਾਂਗਰਸ, ਪਰ ਗੱਲ ਤਾਂ ਇਹ ਹੈ ਕਿ ਉਹ ਵੈਸੇ ਪ੍ਰਚਾਰ ਲਈ ਨਾ ਆਉਣਾ ਹੋਵੇ ਜਾਂ ਤਾਂ ਇਹ ਹੋ ਸਕਦਾ ਜੀ।
ਤੇ ਕਨਈਆ ਤੇ ਦਿੱਲੀ ਲੜੀ ਜਾਂਦਾ। ਹੋ ਸਕਦਾ ਪ੍ਰਚਾਰ ਵਾਸਤੇ ਆ ਜਾਵੇ।
ਜੀ
ਤੇ ਰਾਜਾ ਵੜਿੰਗ ਤੇ ਆਪ ਉੱਥੇ ਪ੍ਰਚਾਰ ਕਰੀ ਜਾਂਦਾ, ਕਹਿੰਦਾ ਕਿ ਆਰੀ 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 ਬਿੱਟੂ ਤੇ ਮਾਨ ਦੀ ਦੱਸ ਦੇਵਾਂ ਗੂੜੀ ਆਰੀ। ਉਹ ਤੇ ਆਪ ਉੱਥੇ ਬੋਲੀਆਂ ਪਾਉਣ ਡਿਆ।
ਚਲੋ ਆਪਾਂ ਵੜਿੰਗ ਸਾਹਿਬ ਤੇ ਵੀ ਆਈ ਜਾਂਦੇ ਹਾਂ ਮਿੰਟੂ ਜੀ। ਗੱਲ ਵੈਸੇ ਆਪਾਂ ਕਰਨੀ ਆ ਜਗਮੀਤ ਸਿੰਘ ਬਰਾੜ ਦੀ ਜੀ। ਤਾਂ ਇਧਰਲੇ ਪਾਸਿਓਂ ਖੋਰਾ ਰਮਨੀਕ ਸਿੰਘ ਜੀ, ਧੰਨਵਾਦ ਤੁਸੀਂ ਕੰਟਰੀਬਿਊਟ ਕੀਤਾ ਜੀ।